ਕੰਨ ਪਾੜ ਕੇ ਬਣਾ ਦੇ ਮੇਰੇ ਘੇਗਰੇ। ਕੰਨ ਪਾੜ ਕੇ ਬਣਾ ਦੇ ਮੇਰੇ ਘੇਗਰੇ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਦੀ। ਬੋਲੋ ਪੰਜੇ ਪੀਰਾਂ ਦਰਬਾਰ ਦੀ। ਬੋਲੋ ਦਸੇ ਪਾਤਸ਼ਾਹੀਆਂ ਦੀ। ਬੋਲ ਨੌ ਨਾਥ 84 ਸਿੱਧਾਂ ਦਰਬਾਰ ਦੀ। ਬੋਲ ਤੱਤੇ ਦੇਵੀਆਂ ਦਰਬਾਰ ਦੀ।
ਸਦਾ ਹੀ ਜੈ।
ਬੋਲ ਆਪਣੇ ਪੀਰੋ ਮੁਰਸ਼ਿਦ ਦੀ।
ਹਾਂ, ਸਦਾ ਹੀ ਜੈ।
ਸ਼ੇਖਾਂ ਸਾਈਆਂ ਦੀ।
ਸਦਾ ਹੀ ਜੈ।
ਬੋਲੋ ਸਾਥੀਆਂ ਨਵਾਜ਼ੀਆਂ ਦੀ।
ਸਦਾ ਹੀ ਜੈ।
ਬੋਲੋ ਆਪਣੇ ਮਾਤ ਪਿਤਾ ਦੀ।
ਸਦਾ ਹੀ ਜੈ।
ਕਹਿ ਪਿਤਾ ਤੇਰਾ ਹੀ ਆਸਰਾ।
ਸਦਾ ਸਹੀ ਹੈ।
ਕਹਿ ਬਾਬਾ।
ਆ ਜਾ ਬਈ। ਓ ਜੀਵੇ ਬਾਬਾ।
ਤੇਰਾ ਚੇਲਾ ਗੋਰਖਾ, ਤੇਰਾ ਚੇਲਾ ਗੋਰਖਾ, ਤੇਰਾ ਚੇਲਾ ਗੋਰਖਾ ਖੇਡੇ ਵਾਂਗ ਬਾਬਾ ਨੀ।
ਬੋਲੋ ਬਾਬਾ ਤੇਰੇ ਸੱਚੇ ਦਰਬਾਰ ਦੀ।
ਸਦਾ ਹੀ ਜੈ ਹੋ।
ਬੋਲੋ ਦਰ ਤੇ ਬੈਠੀ ਸੰਗਤ ਦੀ।
ਸਦਾ ਹੀ ਜੈ।
ਬੋਲੋ ਨੌ ਨਾਥ ਸਿੱਧਾਂ ਦਰਬਾਰ ਦੀ।
ਸਦਾ ਹੀ ਜੈ।
ਹਾਂ ਬਈ ਘਰ ਵਾਲਿਓ, ਸੇਵਾਦਾਰੋ ਜੀ। ਇੱਕ ਹੈ, ਦੋ ਹੈ, ਤਿੰਨ ਹੈ। ਹੁਕਮ ਹੀ ਲੈਣਾ ਹੈ, ਉਹ ਵੀ ਮਾਂ ਤੋਂ ਕਹਿੰਦਾ।
ਨਾ, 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 ਇਹਨੂੰ ਇੱਥੋਂ ਨਾ ਛੇੜ। ਨਾ, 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 ਨਾ।
ਕੀ ਕਹਿ ਗਿਆ ਦਾਤਾ? ਦਾਤਾ ਕਹਿੰਦਾ, ਜਾ ਮਾਤਾ, ਦਾਣੇ ਦਾਣੇ ਤੇ ਮੋਹਰ ਲੱਗੀ। ਇਹ ਅੱਜ ਦੀਆਂ ਨਹੀਂ, ਇਹ ਜਿਹੜੀਆਂ ਪਿੱਛੋਂ ਲਿਖ ਕੇ ਭੇਜੀਆਂ, ਲੱਗੀਆਂ ਲਗਾਈਆਂ ਨਹੀਂ ਆਉਂਦੀਆਂ ਨਹੀਂ, ਐਵੇਂ ਲੱਗਦੀਆਂ। ਇਹ ਸਰਕਾਰਾਂ ਦੀ ਮੋਹਰ ਲੱਗੀ ਹੋਈ ਆ ਤੇ ਲੱਗੀ ਰਹਿਣੀ ਹੈ। ਬੇੜੇ ਪਾਰ ਹੁੰਦੇ ਆ ਤੇ ਹੁੰਦੇ ਰਹਿਣੇ ਆ। ਜਿਹੜਾ ਤਾਂ ਕਰ ਲੂ ਯਕੀਨ, ਉਹ ਤਾਂ ਤਰ ਜੂਗਾ, ਤੇ ਜਿਨ੍ਹਾਂ ਨੂੰ ਯਕੀਨ ਹੀ ਨਹੀਂ, ਤੇ ਫਕੀਰ ਵੀ ਉਹਨਾਂ ਨੂੰ ਕੀ ਦੇ ਦੂਗਾ? ਸਹੀ ਹੈ। ਯਕੀਨ, ਭਰੋਸਾ, ਸਿਦਕ, ਇਮਾਨ, ਇਹ ਚਾਰ ਚੀਜ਼ਾਂ ਜਦੋਂ ਬੰਦਾ ਪੱਕਾ ਹੋ ਜਾਏ ਤੇ ਕਦੇ ਮਾਰ ਨਹੀਂ ਪੈਂਦੀ। ਫਿਰ ਮੌਤ ਵੀ ਗੇੜਾ ਦੇ ਕੇ ਉੱਤੇ ਲੰਘ ਜਾਂਦੀ ਹੈ ਉਹਦੇ, ਜੇ ਵਿਸ਼ਵਾਸ ਹੋਵੇ। ਔਰ ਜਿਨ੍ਹਾਂ ਨੂੰ ਵਿਸ਼ਵਾਸ ਨਹੀਂ, ਉਹ ਕੱਲ੍ਹ ਵੀ ਖਾਲੀ ਸੀ, ਅੱਜ ਵੀ ਖਾਲੀ ਹੈ। ਬੋਲੋ ਬਾਬਾ ਤੇਰੇ ਸੱਚੇ ਦਰਬਾਰ ਕੀ।
ਸਦਾ ਹੀ ਜੈ। ਬਣਾਓ ਜੀ ਉਸਤਾਦ ਜੀ। ਕਮਲੀ ਵਾਲਿਆ, ਕਮਲੀ ਵਾਲਿਆ, ਕਮਲੀ ਵਾਲਿਆ, ਇਸ਼ਕ ਤੇਰਾ ਸਾਡੇ ਜੀਣ ਦਾ ਸਹਾਰਾ ਹੋ ਗਿਆ। ਕਮਲੀ ਵਾਲਿਆ, ਇਸ਼ਕ ਤੇਰਾ ਸਾਡੇ ਜੀਣ ਦਾ ਸਹਾਰਾ ਹੋ ਗਿਆ। ਇਸ਼ਕ ਤੇਰਾ ਸਾਡੇ ਜੀਣ ਦਾ ਸਹਾਰਾ ਹੋ ਗਿਆ। ਇਸ਼ਕ ਤੇਰਾ ਸਾਡੇ ਜੀਣ ਦਾ ਸਹਾਰਾ ਹੋ ਗਿਆ। ਖੁਦਾ ਦੀ ਵੇ, ਮੈਨੂੰ ਕਸਮ ਖੁਦਾ ਦੀ ਵੇ, ਤੇਰਾ ਹੋ ਗਿਆ।
ਦੇਖ ਮਾਂ ਮੇਰੀਏ, ਗੱਲਾਂ ਦੋ ਚਾਰ ਹੀ ਕਰਨੀਆਂ, ਬਾਹਲੀਆਂ ਨਹੀਂ, ਕਿਉਂਕਿ ਮੈਂ ਵੀ ਬੜੀ ਦੂਰ ਜਾਣਾ ਹੈਗਾ। ਇਹ ਤੂੰ ਕਹਿ ਤਾ, ਕਹਿੰਦਾ ਜੇ ਦਰ ਤੇ ਆਈਏ ਤਾਂ ਹਾਜ਼ਰੀ ਲਵਾ ਕੇ ਜਾਈਏ। ਕਹਿੰਦਾ ਜੇ ਦਰ ਤੇ ਆਈਏ ਤਾਂ ਹਾਜ਼ਰੀ ਲਵਾ ਕੇ ਜਾਈਏ। ਤੇ ਫਰਜ਼ ਹੁੰਦਾ ਵੀ ਚੇਲੇ ਦਾ ਵੀ ਹਾਜ਼ਰੀ ਭਰਨਾ, ਪੁੱਛ ਕੱਢਣੀ, ਕਾਨ ਚੱਕਣੇ, ਨਾ ਚੱਕਣੇ, ਉਹਦੀ ਮਰਜ਼ੀ ਹੈ, ਪਰ ਹਾਜ਼ਰੀ ਭਰਨ ਦਾ ਹੱਕ ਹੁੰਦਾ। ਤੂੰ ਬਹਾਤਾ, ਮੈਂ ਲੱਗ ਗਿਆ, ਠੀਕ ਹੈ। ਔਰ ਤੁਹਾਡੀਆਂ ਦੁਆਵਾਂ ਸਦਕੇ ਮਾਲਕ ਦਾ ਮੇਰੇ ਕੋਲ ਸਭ ਕੁਝ ਹੈ, ਤੁਹਾਡੀਆਂ ਦੁਆਵਾਂ ਨਾਲ। ਇਹ ਇੱਛਾ ਕਦੇ ਬੰਦੇ ਦੀ ਪੂਰੀ ਹੁੰਦੀ ਨਹੀਂ, ਤਾਂ ਇੱਕ ਚੀਜ਼ ਲਾ ਲਈ ਦੂਜੀ ਤੇ ਅੱਖ ਰੱਖ ਲੈਂਦਾ, ਇਹ ਤਮਾ ਨਹੀਂ ਭਰਦੀ। ਦਾਤਾ ਕਹਿੰਦਾ ਮੇਲੇ ਲੱਗਦੇ ਤੇ ਆਪਣੇ ਲੱਗਦੇ ਰਹਿਣਗੇ, ਨਾ ਤਾਂ ਕੱਲ ਬੰਦ ਹੋਏ ਸੀ ਤੇ ਨਾ ਅੱਜ ਹੋਣਗੇ। ਜੈ ਜੈਕਾਰ ਤੇ ਜੈ ਜੈਕਾਰ ਰਹੂਗੀ। ਕਹਿੰਦਾ ਦੁੱਧ ਵਾਲਿਆਂ ਨੂੰ ਦੁੱਧ, ਪੁੱਤਾਂ ਵਾਲਿਆਂ ਨੂੰ ਪੁੱਤ, ਰੁਜ਼ਗਾਰ ਵਾਲਿਆਂ ਨੂੰ ਰੁਜ਼ਗਾਰ ਤੇ ਜੋੜੀ ਵਾਲਿਆਂ ਨੂੰ ਜੋੜੀ। ਬੋਲੋ ਬਾਬਾ ਤੇਰੇ ਸੱਚੇ ਦਰਬਾਰ ਦੀ। ਬਾਬਾ ਕਹਿੰਦਾ ਇਸ ਭੰਡਾਰੇ ਦਾ ਫਲ ਤੁਹਾਨੂੰ 21 ਦਿਨਾਂ ਦੇ ਵਿੱਚ ਮਿਲ ਜਾਣਾ। ਇਸ ਭੰਡਾਰੇ ਦਾ ਫਲ 21 ਦਿਨਾਂ ਦੇ ਵਿੱਚ ਮਿਲ ਜਾਣਾ। ਹੁਣ ਇੱਕ ਬਸ ਇਸ ਗੱਦੀ ਦੇ ਜਿਹੜੇ ਮੁਰੀਦ ਹੋਏ ਆ ਬਾਬੇ ਕੁਲਦੀਪ ਦੇ, ਇੱਕ, ਦੋ ਆ, ਤਿੰਨ, ਚਾਰ, ਮਾੜੇ ਖੜੇ ਕਰਦੇ, ਦੋ ਗੱਲਾਂ ਹੀ ਕਰਨੀਆਂ ਮਤਲਬ ਚੇਲੇ।
ਉਹ ਬਾਕੀ ਕਿੱਧਰ ਗਏ ਰੋਹਿਤ?
ਸਦਾ ਤੇਰੀ ਲੋਈ।
ਆ ਹਟ ਆ, ਇੱਥੇ ਨਹੀਂ। ਗਗਨ ਕਿੱਧਰ ਗਈ ਭਾਈ? ਗਗਨ ਵੀ ਖੜੀ ਹੋਈ। ਗਗਨ ਦਾ ਬਾਪੂ ਕਿੱਥੇ? ਹਾਂ।
ਆਰ ਜਾਣਗੇ ਨਾਲੇ ਪਾਰ ਜਾਣਗੇ।
ਹੋ ਕਾਲੇ ਨਾਗਾਂ ਨੂੰ ਨਾ ਛੇੜੀਂ, ਡੰਗ ਮਾਰ ਜਾਣਗੇ। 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 ਮਾਰ ਜਾਣਗੇ, ਉਹ ਫਿਰ ਮਾਰ ਜਾਣਗੇ। ਮਾਰ ਜਾਣਗੇ, ਉਹ ਫਿਰ ਮਾਰ ਜਾਣਗੇ। ਕਾਲੇ ਨਾਗਾਂ ਨੂੰ ਨਾ ਛੇੜੀਂ, ਡੰਗ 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 ਮਾਰ ਜਾਣਗੇ।
ਕੀ ਹੁਕਮ ਆ ਫਕੀਰ ਦਾ? ਬਾਬਾ ਕਹਿੰਦਾ ਜਿਹੜੇ ਇਸ ਗੱਦੀ ਦੇ ਮੁਰੀਦ ਹੋਏ ਆ, ਕਹਿੰਦਾ ਇੱਕ ਆ ਚਾਹੇ ਦੋ ਆ ਚਾਹੇ ਤਿੰਨ ਆ ਚਾਹੇ ਚਾਰ ਆ, ਕਹਿੰਦਾ ਜਿਹੜੀ ਤੁਸੀਂ ਅੱਜ ਸੇਵਾ ਕੀਤੀ ਆ ਨਾ ਪੁੱਤ, ਆਹ ਸੇਵਾ ਨੇ ਤੁਹਾਨੂੰ ਐਸੇ ਰੰਗ ਲਾਣੇ ਆ, ਐਸੇ ਰੰਗ ਲਾਣੇ ਆ ਵੀ ਤੁਸੀਂ ਯਾਦ ਕਤਾਰੇ ਨਹੀਂ ਰੱਖੋਗੇ। ਇਹ ਗੱਦੀ ਵਾਲੇ ਬਜ਼ੁਰਗਾਂ ਦਾ ਹੁਕਮ ਹੈ। ਬਸ ਇੱਕੋ ਹੀ ਗੱਲ ਕਹਿਣਾ, ਕਿਉਂਕਿ ਇਹ ਜਿਹੜੀ ਗੱਦੀ ਹੈ ਨਾ, ਇੱਕ ਤਾਂ ਕਹਿੰਦਾ ਡੰਗ ਮਾਰੇ ਤੇ ਬਚਾ ਲੈਂਦੇ ਆ। ਇਹ ਗੱਦੀ ਥੋੜੀ ਮੇਰੇ ਵਾਲੇ ਹਿਸਾਬ ਦੀ ਆ, ਜਿਵੇਂ ਆਪਣੇ ਵਾਲੀ ਆ ਉਵੇਂ ਇਹ ਆ, ਕਿਉਂਕਿ ਹਿਸਾਬ ਦਾ ਇੱਕੋ ਹੀ ਆ ਸਾਡੇ। ਇਹ ਸਿੱਧੀ ਉੱਤੇ ਵਾਲੀ ਪੌੜੀ ਲਵਾਉਂਦਾ ਜਿਹੜਾ ਭੱਜਦਾ, ਠੀਕ ਹੈ, ਕਿਉਂਕਿ ਇੱਥੇ ਕੋਈ ਰਹਿਮ ਨਹੀਂ ਕਰਦੇ ਸਾਡੇ। ਉਹਦੇ ਛੁਰੀ ਧਰ ਲੈਂਦੇ ਤੇ ਉਹਦੇ ਕਹਿੰਦੇ ਵੱਢਾਂ ਪੱਠੇ। ਹੈਂ?
ਵੱਢ ਤੇ ਪੱਠੇ, ਆ ਜਾ ਉੱਥੇ।
ਗੱਦੀ ਵਾਲਿਆ ਬਜ਼ੁਰਗਾ ਵੇ, ਰਾਜਾ ਤੈਨੂੰ ਜੇ ਸ਼ਰਮਾ। ਗੱਦੀ ਵਾਲਿਆ ਬਜ਼ੁਰਗਾ ਵੇ, ਰਾਜਾ ਤੈਨੂੰ ਜੇ ਸ਼ਰਮਾ। ਰਾਜਾ ਤੈਨੂੰ ਜੇ ਸ਼ਰਮਾ, ਮੈਨੂੰ ਤੇ ਸ਼ਰਮਾ ਮੈਨੂੰ। ਰਾਜਾ ਤੈਨੂੰ ਤੇ ਸ਼ਰਮਾ ਤੈਨੂੰ।
ਹੁਣ ਮੈਨੂੰ ਐਂ ਦੱਸ ਦਿਓ ਇੱਕ, ਤੁਹਾਨੂੰ ਪਤਾ ਵੀ ਤੁਹਾਡੀਆਂ ਬਾਬੇ ਨਾਲ ਸਾਰੀਆਂ ਹੁਣ ਰਸਮਾਂ ਰੁਸਮਾਂ ਹੋ ਗਈਆਂ ਨਾ, ਹੈਂ? ਰਹਿੰਦੀ ਤਾਂ ਨਹੀਂ ਕਿਸੇ ਦੀ ਕੋਈ?
ਰਹਿੰਦੀ ਆ ਬਾਬਾ, ਦੋ ਜਣਿਆਂ ਦੀ।
ਇੱਕ, ਦੋ ਤੇ ਤਿੰਨ ਆਈਆਂ। ਤੂੰ ਹੋ ਗਿਆ ਪੂਰਾ, ਬਹਿ ਜਾ। ਤੇਰੀ ਸੇਵਾ ਲੇਖੇ ਲੱਗ ਗਈ, ਤੈਨੂੰ ਫਲ ਮਿਲ ਜੂਗਾ, 21 ਦਿਨਾਂ ਦੇ ਵਿੱਚ ਮਿਲ ਜੂਗਾ। ਬਹਿ ਜਾ।
ਜੈ ਜੈਕਾਰ।
ਤੂੰ ਵੀ ਬਹਿ ਜਾ। 21 ਦਿਨਾਂ ਚ, ਠੀਕ ਹੈ?
ਹਾਂ ਜੀ।
2200 ਗੱਦੀ, 2200।
ਹਾਂ ਜੀ।
ਤੇ ਹੁਣ ਬਾਬੇ ਕੁਲਦੀਪ ਨਾਥ ਨੇ 22 ਹੋਰ 2200 ਵਧਾ ਦੇਣੇ ਆ। 22 ਤੇ 22
44।
ਕਹਿੰਦਾ ਜਿੱਥੇ ਮਰਜ਼ੀ ਲਾ।
ਜੈ ਜੈਕਾਰ ਹੋਵੇ।
ਸ਼ੇਖਾਂ ਦਿਆ ਮੁੰਡਿਆ ਵੇ, ਰਾਜਾ ਤੈਨੂੰ ਜਾਂ ਤੇਰੇ ਗੁਣ ਨੂੰ। ਸ਼ੇਖਾਂ ਦਿਆ ਮੁੰਡਿਆ ਵੇ, ਰਾਜਾ ਤੈਨੂੰ ਜਾਂ ਤੇਰੇ ਗੁਣ ਨੂੰ।
ਤਾੜੀ ਮਾਰੋ ਇਹਨਾਂ ਸਾਜ਼ੀਆਂ ਦੇ ਨਾਲ। ਕਿਆ ਬਾਤ ਹੈ, ਬਹੁਤ ਸੋਹਣਾ ਗਰੁੱਪ ਸੋਹਣਿਓ। ਦੁਆ ਕਰਦਾ ਵੀ ਮਾਲਕ ਤੁਹਾਨੂੰ ਤਰੱਕੀਆਂ 'ਚ ਹੀ ਰੱਖੇ। ਬੋਲੋ ਬਾਬਾ ਤੇਰੇ ਸੱਚੇ ਦਰਬਾਰ ਦੀ।
ਸਦਾ ਹੀ।
ਹਾਂ ਪੁੱਤ, ਤੁਸੀਂ ਹਲੇ ਰਸਮਾਂ ਕਰਨੀਆਂ ਬਾਬੇ ਜੀ, ਠੀਕ ਆ? ਜਿਹੜੀ ਸੇਵਾ ਤੁਸੀਂ ਅੱਜ ਕੀਤੀ ਆ, ਜੇ ਤਾਂ ਇਹੀ 21 ਦਿਨਾਂ ਦੇ ਵਿੱਚ ਤੁਹਾਨੂੰ ਕੋਈ ਨਾ ਕੋਈ ਐਸਾ ਚਮਤਕਾਰ ਦਿਖਾਵੇ, ਠੀਕ ਹੈ, ਫਿਰ ਤਾਂ ਕਿ ਉਹ ਵਾਕਈ ਬਾਬੇ ਕੁਲਦੀਪ ਦੇ ਭੰਡਾਰੇ ਤੇ ਸੇਵਾ ਕਰਕੇ ਆਏ ਸੀ ਵੀ ਫਲ ਮਿਲਿਆ, ਠੀਕ ਹੈ। ਤੇ ਬਿੱਲਿਆ ਮਿਲ ਕੇ ਰਿਹੋ, ਇੱਕ ਦੂਜੇ ਨੂੰ ਦੇਖ ਕੇ ਟੁੱਟਣ ਦੀ ਕੋਸ਼ਿਸ਼ ਨਾ ਕਰੋ। ਦੁਨੀਆ ਤੋੜਦੀ ਹੁੰਦੀ ਆ, ਜੇ ਤੁਸੀਂ ਇਕੱਠੇ ਹੋ ਤੁਹਾਡਾ ਕੋਈ ਕੱਖ ਨਹੀਂ ਕਰ ਸਕਦਾ। ਏਕਤਾ ਹੋਣੀ ਜ਼ਰੂਰੀ ਆ, ਠੀਕ ਹੈ। ਨਹੀਂ ਅੱਜ ਕੱਲ ਬਾਬੇ ਆਪਾਂ ਦੇਖੀ ਜਾਂਦੇ ਆ, ਕਹਿੰਦੇ ਫਲਾਨਾ ਤੇਰਾ ਗੁਰ ਭਾਈ ਸੀ। ਹਾਂਜੀ ਗੁਰ ਭਾਈ ਸੀ। ਗੁਰ ਭਾਈ ਨੂੰ ਚੱਕ ਕੇ ਤੇਰੇ ਵਾਲੇ ਗੁਰੂ ਨੇ ਉੱਥੇ ਦੇ ਦਿੱਤੀ ਜੀ। ਇਹ ਤੋੜਦੇ ਹੁੰਦੇ ਆ ਵੀ ਦੇਣ ਨੂੰ ਉਹ ਕਿਹੜਾ 5 ਰੁਪਏ ਦੀ ਟੋਫੀ ਸੀ ਚੱਕ ਕੇ ਐਂ ਫੜਾਤੀ, ਹਨਾ। ਹਾਲੇ ਵੀ ਪਹਿਲਾਂ ਸੋਚ ਲਿਓ, ਸਮਝ ਲਿਓ ਤੇ ਫੇਰ ਆਪਦਾ ਉਹ ਕੁਛ ਕਰਿਓਗੇ, ਠੀਕ ਹੈ। ਸੋਚ ਸਮਝ ਕੇ। ਇਹ ਜਿਉਂਦੇ ਜੀ ਤਾਂ ਹਰ ਕੋਈ ਸ਼ੇਰਾ ਆਖ ਦਿੰਦਾ ਵੀ ਫਕੀਰ ਫਕੀਰ ਮੈਂ, ਮੇਰੇ ਵਰਗਾ ਕੋਈ ਨਹੀਂ, ਇਹ ਉਹ ਹੈ, ਮੇਲੇ ਲੱਗਦੇ ਆ। ਪਰ ਅਸਲ ਫਕੀਰੀ ਜਦੋਂ ਆਪਾਂ ਪਰਦਾ ਕਰਦੇ ਆ ਨਾ, ਉਦੋਂ ਪਤਾ ਲੱਗਦਾ ਵੀ ਤੂੰ ਕੀ ਕਮਾਇਆ। ਫਿਰ ਪਤਾ ਲੱਗਦਾ ਵੀ ਆਪਾਂ ਕੀ ਕਮਾਇਆ ਸੀ। ਜਿਉਂਦੇ ਜੀ ਤਾਂ ਬਾਬਾ ਜੀ ਫੜਾ ਹੀ ਆ, ਠੀਕ ਹੈ। ਨੀਵੇਂ ਹੋ ਕੇ ਰਿਹੋ, ਝੁੱਕ ਕੇ ਰਿਹੋ, ਗੁਰੂ ਦੇ ਬਣ ਕੇ ਰਿਹੋ, ਠੀਕ ਹੈ। ਬੇਸ਼ੱਕ ਇਹ ਕੱਖ ਨਾ ਦੇ ਦੇ ਤੁਹਾਨੂੰ, ਪਰ ਇਸ ਗੱਦੀ 'ਚ ਇੰਨਾ ਕੁ ਕਰੰਟ ਹੈ ਨਾ ਵੀ ਬਿਨ ਮੰਗੇ ਦੇ ਦਿੰਦੀ ਹੈ ਜੇ ਰਾਜ਼ੀ ਹੋ ਜੇ ਤਾਂ, ਠੀਕ ਹੈ। ਇੰਨੇ ਕੁਛ ਨਹੀਂ ਦੇਣਾ, ਇਹ ਤਾਂ ਕਹੂਗਾ ਬਸ ਠੀਕ ਆ ਐਂ ਜੇ ਉਹ, ਨਾ ਤਾਂ ਗੁਰੂ ਘੋਲ ਕੇ ਕੁਛ ਪਾਉਂਦਾ ਨਾ ਦੱਸ ਕੇ। ਇਹ ਤਾਂ ਗੱਦੀ ਦੀ ਜਿਹੜੀ ਖਸਮ ਦੀ ਮੇਖ ਲੱਗੀ ਹੈ ਨਾ, ਉਹਦੀ ਸੇਵਾ ਕਰੇ ਤਾਂ ਫਲ ਮਿਲਦਾ। ਤੇ ਉਹ ਤੋਂ ਭੱਜਿਓ ਨਾ, ਤੇ ਜੈ ਜੈਕਾਰ ਤੇ ਬੇੜੇ ਪਾਰ ਹੁੰਦੇ ਰਹਿਣਗੇ। ਤੁਹਾਡੀ ਸੇਵਾ ਹੋ ਗਈ ਮਨਜ਼ੂਰ, ਜੈਸਾ ਤੁਸੀਂ ਤੰਦ ਫੁੱਲ ਪਾਤਾ, ਬਾਬਾ ਕਹਿੰਦਾ 21 ਦਿਨਾਂ ਦੇ ਵਿੱਚ ਫਲ ਜੂਗਾ। ਬੋਲੋ ਬਾਬਾ ਤੇਰੇ ਸੱਚੇ ਦਰਬਾਰ ਕੀ। ਤੂੰ ਕਿਸੇ ਗੱਲੋਂ ਗੁੱਸੇ ਹੋਈ ਹੈ? ਹੈਂ? ਮੈਨੂੰ ਲੱਗਦਾ ਹੈ ਤੇ ਭਲਾ ਹੋਊਗਾ, ਗੁੱਸਾ ਮਸਲਾ ਨਹੀਂ ਕਰਨਾ, ਠੀਕ ਹੈ। ਖੁਸ਼ ਰਿਹਾ ਕਰੋ, ਏਕਤਾ ਚ ਰਹੋ, ਦਾਤਾ ਖਜ਼ਾਨੇ ਭਰਪੂਰ ਰੱਖੂਗਾ। ਮਨਜ਼ੂਰ ਆ ਹਾਜ਼ਰੀ? ਹਾਂ ਬਾਬਾ, ਮਨਜ਼ੂਰੀ। ਬੋਲੋ ਬਾਬਾ ਤੇਰੇ ਸੱਚੇ ਦਰਬਾਰ ਦੀ। ਸਾਧੂ ਚੱਲਦੇ ਭਲੇ, ਸਾਧੂ ਚੱਲਦੇ ਭਲੇ,
ਨਗਰੀ ਵਸਦੀ ਭਲੀ। ਨਗਰੀ ਵਸਦੀ ਭਲੀ।
ਨਗਰੀ ਵਸਦੀ ਭਲੀ। ਹੋ ਕਾਲੀ ਕੰਬਲੀ ਵਾਲਿਆ ਵੇ, ਕਿਤੇ ਆ ਜਾਵੇ ਤੂੰ ਰੋ ਕਰਕੇ ਕਾਲੀ ਕੰਬਲੀ।
ਮੈਂ ਤੁਹਾਨੂੰ ਸਿਰਫ ਹਰ ਸਾਲ ਭੰਡਾਰਾ ਹੁੰਦਾ, ਠੀਕ ਹੈ? ਤੁਸੀਂ ਸਾਲ ਦਾ ਟਾਈਮ ਹੁੰਦਾ ਤੁਹਾਡੇ ਕੋਲੇ, 11,000 ਰੁਪਇਆ ਦਸਵਾਂ ਰਸਾਉਣ ਦਾ ਆਪਦੀ ਕਮਾਈ ਦਾ। ਬਾਬੇ ਦੇ ਹੱਥ ਤੇ ਹਰ ਭੰਡਾਰੇ 11-11 ਹਜ਼ਾਰ ਰੁਪਇਆ ਰੱਖਣਾ ਚਾਹੀਦਾ, ਠੀਕ ਹੈ? ਉਹ ਤੁਹਾਡਾ 11 ਤੋਂ 33 ਲੱਖਾਂ 'ਚ ਆਊਗਾ। ਬੋਲੋ ਬਾਬਾ ਤੇਰੇ ਸੱਚੇ ਦਰਬਾਰ ਦੀ।
ਓ ਲੋਈ ਮੇਰੀ ਚੱਕ ਕੇ ਫੜਾਈ ਓਏ, ਮੇਰੇ ਅਮਲੀ ਦੀ ਫੀਮ ਨਾਲ ਦੀ। ਉਹ ਕਹਿੰਦੀ ਹੋਈ ਲੋਈ ਮੇਰੀ, ਲੋਈ ਮੇਰੀ, ਲੋਈ ਮੇਰੀ, ਲੋਈ ਮੇਰੀ। ਲੋਈ ਮੇਰੀ, ਲੋਈ ਮੇਰੀ, ਲੋਈ ਮੇਰੀ, ਲੋਈ ਮੇਰੀ। ਲੋਈ ਮੇਰੀ ਚੱਕ ਕੇ ਫੜਾਈ ਓਏ, ਅਮਲੀ ਦੀ ਫੀਮ ਨਾਲ ਦੀ।
ਮਾਲਕ ਦਾ ਮਾਲਕ ਕਹਿੰਦਾ ਦੁੱਧ ਵਾਲਿਆਂ ਨੂੰ ਦੁੱਧ ਤੇ ਪੁੱਤਾਂ ਵਾਲਿਆਂ ਨੂੰ ਪੁੱਤ।
ਧੰਨ।
ਕਹਿੰਦਾ ਅੱਜ ਦੀ ਲਾਈ ਚੌਂਕੀ ਹਾਜ਼ਰੀ ਦੀਵਾਨ ਭਰਿਆ, ਕਹਿੰਦਾ ਬਾਬਾ ਕਹਿੰਦਾ ਮਨਜ਼ੂਰ ਆ ਹੋਈ।
ਧੰਨ।
ਧੰਨਵਾਦ ਜੀ।
ਮਨਜ਼ੂਰ ਆ।
ਧੰਨਵਾਦ।
ਚੇਲਿਆਂ ਦੀਆਂ ਪੌਣਾਂ ਹਾਜ਼ਰੀਆਂ।
ਧੰਨਵਾਦ ਜੀ।
ਬੋਲੋ ਬਾਬਾ ਤੇਰੇ ਸੱਚੇ ਦਰਬਾਰ ਦੀ।
ਸਦਾ ਹੀ। ਹੋਣ ਲੱਗੀਆਂ। ਹੋਣ ਲੱਗੀਆਂ ਮੇਰੇ ਪੀਰਾਂ ਨੂੰ ਸਲਾਮ।